ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇਲ੍ਹਾਂ 'ਚ ਬੈਠੇ ਨੇ ਕਿਉਂਕਿ ਇਹ ਸਰਕਾਰਾਂ ਦਾ ਕੰਮ ਤੁਰੰਤ ਇੱਕ ਇੱਕ ਇਹਨਾਂ ਦਾ ਹੁਕਮ ਹੈ। ਇਹ ਮੰਗ ਸਕਦੇ ਆ ਹਿੰਦੁਸਤਾਨ ਭਰ ਦੇ ਗ੍ਰਹਿ ਮੰਤਰਾਲੇ ਤੋਂ ਜਿੰਨੇ ਸੀਐਮ ਹੈਗੇ ਆ, ਉਹਨਾਂ ਤੋਂ ਪੁੱਛ ਸਕਦੇ ਆ ਕਿ ਤੁਹਾਡੀ ਸਟੇਟ ਵਿੱਚ ਪੰਜਾਬ ਨਾਲ ਸੰਬੰਧਿਤ ਕਿੰਨੇ ਵਿਅਕਤੀ ਆ, ਕਿਉਂਕਿ ਇਸ ਤੇ ਨਿੱਜੀ ਤੌਰ ਤੇ ਜਿੰਨਿਆਂ ਨੂੰ ਜਾਣਦੇ ਆ ਜਾਂ ਜਿਹੜੇ ਸਾਡੇ ਨਾਲ ਰਾਬਤਾ ਕਰਦੇ ਕਿ ਅਸੀਂ ਕੇਸਾਂ ਦਾ ਕੇਸ ਲੜਨ ਨੂੰ ਅਸੀਂ ਅਸਮਰੱਥ ਹਾਂ। ਪੰਜਾਬ ਹੀ ਪੰਜਾਬ ਪੰਜਾਬ 'ਚ ਹੈ, ਲੇਕਿਨ ਉਹਨਾਂ ਦੇ ਕੇਸ ਪੰਜਾਬ ਤੋਂ ਬਾਹਰ ਦੇ।
ਜੇ ਕੇਸ ਬਾਹਰਲੇ ਹੈਗੇ ਪੰਜਾਬ।
ਉੱਥੇ ਕੈਦੀ ਹੈ ਮੇਜਰ ਸਿੰਘ, ਨਾਭਾ ਜੇਲ੍ਹ, ਸਿਕਿਉਰਿਟੀ ਜੇਲ੍ਹ ਨਾਭਾ 'ਚ। ਉਹਨੂੰ ਤੇਈ ਸਾਲ ਹੋ ਗਏ ਜੇਲ੍ਹ 'ਚ ਮੇਜਰ ਸਿੰਘ। ਉਹ ਤੇਰਾਂ ਸਾਲ ਦਾ ਸੀ ਜਦੋਂ ਫੜਿਆ ਉਹਨੂੰ, ਨਾਬਾਲਗ ਸੀਗਾ। ਉਹਦੇ ਤੇ ਨਾ ਤਾਂ ਕੇਸ ਚੱਲ ਰਿਹਾ। ਜਿਹੜੇ ਕੇਸਾਂ ਸਾਨੂੰ ਪਤਾ ਬਹੁਤ ਕੇਸ ਹੋਣਗੇ ਉਹਨਾਂ ਦੇ। ਉਸ ਕੇਸ ਤੋਂ ਬਾਅਦ ਫਿਰ ਹੁਣ ਬੜੌਦਾ ਤੋਂ ਇੱਕ ਚਿੱਠੀ ਆਈ ਹੈ, ਕੋਈ ਨਿਰਮਲ ਸਿੰਘ ਆਇਆ, ਕਹਿੰਦਾ ਮੈਨੂੰ ਸੋਲਾਂ ਸਾਲ ਹੋ ਗਏ, ਕਹਿੰਦਾ ਮੇਰੀ ਕੋਈ ਮੁਲਾਕਾਤ ਨਹੀਂ ਕਰਦਾ। ਹੁਣ ਮੈਨੂੰ ਪਤਾ ਹੋਵੇ ਤਾਂ ਹੀ ਹੈ ਨਾ। ਬੜੌਦਾ ਜੇਲ੍ਹ 'ਚ ਹੈ। ਉਹ ਉਹਦੇ ਲਿਖਣ ਮੁਤਾਬਕ ਜੋ ਚਿੱਠੀ ਮੈਨੂੰ ਆਈ ਕਿ ਸੋਲਾਂ ਸਾਲ ਮੈਨੂੰ ਜੇਲ੍ਹ 'ਚ ਹੋ ਗਏ ਨੇ, ਮੇਰੇ ਤੇ ਕੋਈ ਟ੍ਰਾਇਲ ਨਹੀਂ ਚੱਲ ਰਿਹਾ, ਮੈਨੂੰ ਪਤਾ ਹੀ ਨਹੀਂ। ਜਿਹੜੇ ਇੱਦਾਂ ਦੇ ਕੇਸ ਨੇ, ਇਹ ਬਿਲਕੁਲ ਹੀ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਇਹ ਤੁਰੰਤ ਇਹਨੂੰ ਜਨਤਕ ਕਰਨਾ ਚਾਹੀਦਾ ਹੈ। ਮੇਜਰ ਸਿੰਘ ਦੇ ਕੇਸ 'ਚ ਮੈਂ ਤੇ ਦੋਸ਼ ਇਹ ਹੈ ਕਿ ਉਹਦਾ ਭਰਾ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ ਸੀ ਮੇਜਰ ਸਿੰਘ ਦਾ, ਤੇ ਉਹ ਤਾਂ ਹੈ ਹੀ ਤੇਰਾਂ ਸਾਲ ਦਾ ਸੀ, ਜਿਸ ਕਰਕੇ ਉਹਨੂੰ ਤੇਈ ਸਾਲ ਤੋਂ ਜੇਲ੍ਹ 'ਚ ਬਿਠਾ ਛੱਡਣਾ ਤੇ ਬਿਲਕੁਲ ਹੀ ਅਨਿਆਂ ਹੈ। ਇਸ ਤਰ੍ਹਾਂ ਦੇ ਹੋਰ ਵੀ ਕੇਸ ਹੈਗੇ, ਲਾਲ ਸਿੰਘ ਬੈਠੇ ਆ, ਉਹਨਾਂ ਨੂੰ ਅਠਾਰਾਂ ਸਾਲ ਹੋ ਗਏ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ, ਕਿਉਂਕਿ ਬਹੁਤ ਸਾਰੇ ਨੌਜਵਾਨ ਇਹੋ ਜਿਹੇ ਨੇ ਜਿਹੜੇ ਉਦੋਂ ਜਜ਼ਬਾਤ ਦੇ ਵਿੱਚ ਹੋਣਗੇ ਵੀ ਤੇ ਕਈ ਬੇਕਸੂਰ ਵੀ ਨੇ, ਪਰ ਉਹ ਆਪਣੇ ਕੇਸਾਂ ਦੀ ਪੈਰਵੀ ਆਪ ਨਹੀਂ ਕਰ ਸਕਦੇ। ਜਿਹੜੇ ਬੰਦ ਹੈ ਜੇਲ੍ਹਾਂ 'ਚ, ਉਹਨਾਂ ਦੇ ਪੇਰੈਂਟਸ ਵੀ ਨਹੀਂ ਕਰ ਸਕਦੇ। ਇੱਥੋਂ ਤੱਕ ਅਪਰੋਚ ਹੀ ਨਹੀਂ ਹੋ ਸਕਦੀ ਕਿ ਉਹ ਚੀਫ ਸੈਕਟਰੀ ਨੂੰ ਮਿਲਣ ਜਾਂ ਮੁੱਖ ਮੰਤਰੀ ਨੂੰ ਮਿਲਣ ਜਾਂ ਗ੍ਰਹਿ ਮੰਤਰੀ ਨੂੰ ਮਿਲਣ। ਉਹ ਉਹਨਾਂ ਦੀ ਇੰਨੀ ਪਾਵਰ ਨਹੀਂ ਹੈ, ਉਹ ਤਾਂ ਵੱਖ ਵੱਖ ਥਾਣੇ ਜਾ ਸਕਦੇ ਆ। ਇਸ ਕਰਕੇ ਇਹ ਪੰਜਾਬ ਸਰਕਾਰ ਨੂੰ, ਵਿਸ਼ੇਸ਼ ਤੌਰ ਤੇ ਸਰਦਾਰ ਸੁਖਬੀਰ ਸਿੰਘ ਨੂੰ ਚਾਹੀਦਾ, ਗ੍ਰਹਿ ਮੰਤਰਾਲਾ ਇਹਨਾਂ ਕੋਲ ਹੈ, ਇਹਨਾਂ ਨੂੰ ਚਾਹੀਦਾ ਕਿ ਸਾਰੀਆਂ ਸਟੇਟਾਂ ਤੋਂ ਵੇਰਵਾ ਲੈ ਕੇ ਇਹਨੂੰ ਜਨਤਕ ਕਰ ਦੇਣ ਤੇ ਫਿਰ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਕਿ ਅਸੀਂ ਇਹਨਾਂ ਕੇਸਾਂ ਦੀ ਪੈਰਵੀ ਕਰ ਸਕੀਏ। ਤੈਨੂੰ ਪੰਜਾਬ ਸਰਕਾਰ ਦੇ ਵਿੱਚ ਨੁਮਾਇੰਦਗੀ ਮਿਲੀ ਹੈ, ਗ੍ਰਹਿ ਮੰਤਰਾਲਾ ਮਿਲਿਆ, ਤੇਰਾ ਫਰਜ਼, ਨੈਤਿਕ ਫਰਜ਼ ਬਣਦਾ ਹੈ ਕਿ ਇਹਨਾਂ ਬੰਦਿਆਂ ਨੂੰ ਅਸੀਂ ਰਿਲੀਫ ਦੇ ਸਕੀਏ ਜਿਹੜੇ ਬੇਕਸੂਰ ਜੇਲ੍ਹਾਂ 'ਚ ਬੈਠੇ। ਹਾਂਜੀ।
ਜਦੋਂ ਦੀ ਜਿਹੜਾ ਕ੍ਰਾਈਮ ਦੀ ਗੱਲ ਕਰਦੇ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੀ, ਉਸ ਵੇਲੇ ਹਰ ਸਿੱਖ ਦੇ ਜਜ਼ਬਾਤ ਭੜਕੇ, ਹਰ ਸਿੱਖ ਨੇ ਕਿਹਾ ਵੀ ਇਹ ਮਾੜਾ ਹੋਇਆ। ਮੈਂ ਵੀ ਉਹਨਾਂ ਚੋਂ ਇੱਕ ਹਾਂ, ਜਿੰਨੇ ਬੈਠੇ ਸੀ ਸਾਰੇ ਉਹਨਾਂ ਚੋਂ ਇੱਕ ਹਾਂ। ਜੇ ਗਲਤ ਨੂੰ ਗਲਤ ਕਹਿਣਾ ਇਹ ਇੱਕ ਕ੍ਰਾਈਮ ਹੈ। ਅਸੀਂ ਸਾਰਿਆਂ ਨੇ ਕ੍ਰਾਈਮ ਕਮਿਟ ਕੀਤਾ, ਅਸੀਂ ਸਾਰੇ ਹੀ ਟੈਰੋਰਿਸਟ ਹਾਂ। ਪਰ ਗੱਲ ਇਹ ਨਹੀਂ, ਗਲਤ ਤਾਂ ਹੁਣ ਉਹਨਾਂ ਨੇ ਕੀ ਫਿਜ਼ੀਕਲੀ ਕੀ ਕ੍ਰਾਈਮ ਕਮਿਟ ਕੀਤਾ।
They haven't done anything at all, nothing whatsoever. ਸਿਰਫ ਉਹਨਾਂ ਦੇ ਉੱਤੇ ਇਹੋ ਜਿਹੀਆਂ ਗੱਲਾਂ ਲਾ ਕੇ, ਹੁਣ ਗੱਲ ਜਿਹੜੀ ਸੀ ਵੀਰ ਜੀ ਨੇ ਕੀਤੀ, ਉਹਨਾਂ ਦੇ ਕੇਸ ਕਿੰਨੇ ਨੇ, ਕੇਸ ਪਾਉਣ ਲੱਗਿਆ ਜਿਹਨੂੰ ਵੀ ਫੜਨਾ ਉਹਦੇ ਤੇ ਕਿਸੇ ਤੇ ਆਰਡੀਐਕਸ ਪਾਤਾ, ਕਿਸੇ ਤੇ ਏ ਕੇ ਸੰਤਾਲੀ ਪਾਤੀਆਂ, ਕਿਸੇ ਤੇ ਪੰਡਾਂ ਬੰਨੀਆਂ, ਅਸਲਾ ਪਾਤਾ। ਇੱਕੋ ਹੀ ਇੱਕੋ ਹੀ ਤਰ੍ਹਾਂ ਦੇ ਕੇਸ ਸਾਰੇ ਨੇ। ਸਟੋਰੀ ਬਣਾ ਕੇ ਦੇਖ ਲਓ, ਇੱਕ ਨਾ ਦੂਜੀ ਤੁਹਾਨੂੰ ਅੱਖਾਂ ਮੀਟ ਕੇ ਦੂਜੀ ਪੜ੍ਹ ਕੇਸ ਪੜ੍ਹ ਸਕਦੇ ਹੋ। ਪਰ ਅੱਜ ਤੱਕ ਕੋਰਟ ਚੋਂ ਸਜ਼ਾ ਵੀ ਕਿਸੇ ਨੂੰ ਨਹੀਂ ਹੋਈ, ਬਹੁਤੇ ਸਾਰੇ ਨੇ ਕਲੀਅਰ ਹੋ ਗਏ ਨੇ। ਕਾਰਨ ਕੀ? ਕਿਉਂਕਿ ਝੂਠ ਕਿੰਨੀ ਕੁ ਦੇਰ ਤੱਕ ਟਿਕੇਗਾ? ਹੁਣ ਇਹ ਕੋਈ ਨਾ ਇਹ ਕਰ ਸਕਦੇ ਨੇ, ਸੰਤ ਸਮਾਜ ਕਰ ਸਕਦਾ, ਨਾ ਸਿੰਘ ਸਾਹਿਬ ਕਰ ਸਕਦੇ। ਗਵਰਨਮੈਂਟ ਦੀਆਂ ਸਾਜ਼ਿਸ਼ਾਂ ਗਵਰਨਮੈਂਟਾਂ ਹੀ ਉਹਨਾਂ ਨੂੰ ਡਿਫੈਂਡ ਕਰ ਸਕਦੀਆਂ। ਗਵਰਨਮੈਂਟ ਨੂੰ ਬੇਨਤੀ ਕੀਤੀ ਸੀ ਵੀ ਪਰ ਆਪਣੇ ਉਪ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਸੰਤ ਸਮਾਜ ਨੇ ਵੀ ਅਕਸਰ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਛੱਬੀ ਛੱਬੀ ਸਾਲ ਤੋਂ ਉੱਪਰ ਸਮਾਂ ਹੋ ਗਿਆ, ਸਿਰਫ ਇਸ ਕਰਕੇ ਜੇਲ੍ਹਾਂ ਵਿੱਚ ਬੰਦ ਨੇ ਕਿ ਉਹਨਾਂ ਨੂੰ ਡਿਫੈਂਡ, ਪਰਿਵਾਰ ਗਰੀਬ ਇੰਨੇ ਨੇ ਵੀ ਉਹਨਾਂ ਨੂੰ ਕੋਈ ਵਕੀਲ ਹਾਇਰ ਨਹੀਂ ਕਰ ਸਕਦੇ, ਉਹਨਾਂ ਦਾ ਕੇਸ ਪ੍ਰੋਪਰਲੀ ਪ੍ਰੈਜ਼ੈਂਟ ਨਹੀਂ ਕੀਤਾ ਜਾ ਰਿਹਾ, ਉਸ ਕਰਕੇ ਸੜ ਰਹੇ ਨੇ ਜੇਲ੍ਹਾਂ ਵਿੱਚ। ਸਾਨੂੰ ਪਤਾ ਨਹੀਂ ਕਿ ਉਹ ਬੰਦੇ ਹੈ ਕੌਣ, ਅਪਰੋਚ ਕਰਨ ਲਈ ਉਹਨਾਂ ਬੰਦਿਆਂ ਦੇ ਕੋਲ ਕੋਈ ਸਾਧਨ ਨਹੀਂ, ਕੋਈ ਥਾਂ ਨਹੀਂ। ਇਸ ਕਰਕੇ ਵੀ ਗਵਰਨਮੈਂਟ ਲੈਵਲ ਤੇ ਅਕਸਰ ਹਿਊਮੈਨਿਟੇਰੀਅਨ ਬੇਸ ਦੇ ਉੱਤੇ ਕੋਈ ਇਨਸਾਨੀ ਅਖਲਾਕੀ ਫਰਜ਼ ਬਣਦਾ ਕਿ ਕੋਈ ਵੀ ਨਿਰਦੋਸ਼ ਹੈ ਜੇ ਕਿਤੇ ਵੀ ਆ, ਹਾਂ ਕਿਸੇ ਨੇ ਕ੍ਰਾਈਮ ਕਮਿਟ ਕੀਤਾ ਉਹਨੂੰ ਟਰਾਇਲ ਕਰੋ, ਕੋਰਟਾਂ ਦਾ ਹੱਕ ਬਣਦਾ ਉਹਨਾਂ ਨੂੰ ਸਜ਼ਾ ਦੇਵੇ। ਪਰ ਜਿਹਦੇ ਤੇ ਅੱਜ ਤੱਕ ਟਰਾਇਲ ਹੀ ਕੋਈ ਨਹੀਂ ਹੋਈ, ਜੇਲ੍ਹਾਂ ਵਿੱਚ ਬੈਠਾ ਸਿਰਫ ਇਸ ਕਰਕੇ ਵੀ ਆਪਣੇ ਇੱਕ ਬੌਂਡ ਨਹੀਂ ਭਰ ਸਕਦਾ ਜਾਂ ਉਹਨੂੰ ਪਤਾ ਨਹੀਂ ਮੈਂ ਆਪਣੀ ਜ਼ਮਾਨਤ ਲੈਣੀ ਕਿੱਦਾਂ ਜਾਂ ਛੁੱਟਣਾ ਕਿੱਦਾਂ, ਉਹਨਾਂ ਲੋਕਾਂ ਦੇ ਅਕਸਰ ਘੱਟੋ ਘੱਟ ਨਾਂ ਜਨਤਕ ਹੋਣੇ ਚਾਹੀਦੇ। ਅਸੀਂ ਕਹਿ ਰਹੇ ਹਾਂ ਸੈਂਕੜਿਆਂ ਦੀ ਗਿਣਤੀ ਵਿੱਚ ਹੈ, ਕਈ ਕਹਿ ਰਹੇ ਵੀ ਕੁਛ ਕੁਛ ਉਂਗਲਾਂ ਤੇ ਗਿਣਨ ਜੋਗੇ ਨੇ, ਪਰ ਟਰੂ ਫੈਕਟਸ ਐਂਡ ਫਿਗਰਸ ਕੀ ਨੇ, ਨੋਬਡੀ ਨੋਜ਼।
ਨਾਲ ਹੋਰ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਸਿੱਖ ਬੈਠੇ ਆ, ਬਹੁਤ ਲੰਮੇ ਸਮੇਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬਿਨਾਂ ਸਜ਼ਾ ਤੋਂ, ਬਿਨਾਂ ਕਿਸੇ ਗੁਨਾਹ ਤੋਂ ਜੇਲ੍ਹਾਂ ਦੇ ਵਿੱਚ ਪੰਜਾਬ ਵਿੱਚ ਔਰ ਪੰਜਾਬ ਤੋਂ ਬਾਹਰ ਨਜ਼ਰਬੰਦ ਬੈਠੇ ਆ, ਜਿਨ੍ਹਾਂ ਨੂੰ ਵੀਹ ਤੋਂ ਬਾਈ ਬਾਈ ਸਾਲ ਹੋ ਚੁੱਕੇ ਆ, ਨਾ ਉਹਨਾਂ ਦੀ ਕੋਈ ਸੁਣਵਾਈ, ਨਾ ਉਹਨਾਂ ਤੇ ਕੇਸ ਕੋਈ ਹੈ, ਨਾ ਉਹਨਾਂ ਨੂੰ ਛੱਡਿਆ ਜਾ ਰਿਹਾ। ਅਸੀਂ ਉਹਨਾਂ ਲਈ ਵੀ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਉਹਨਾਂ ਨੂੰ ਵੀ ਰਿਹਾ ਕਰਾਉਣ ਲਈ ਪਹਿਲ ਕਦਮੀ।